ਸਾਬੀ ਪਤਾ ਨਹੀਂ ਕਿੱਥੇ ਆ, ਬਾਹਰ ਵੇਹਨੀ ਆ।
ਅੱਧੀ ਦਿਹਾੜੀ ਹੋ ਗਈ ਆ, ਨਿਕਲਣ ਡਈ ਨਹੀਂ। ਮੇਰੇ ਗਲ ਚੰਗਾ ਸਿਆਪਾ ਪਾਇਆ ਵੀ ਨਾਲ ਜਾ, ਲੈ ਕੇ ਜਾ ਇਹਨੂੰ। ਮੈਂ ਆਖਿਆ ਇੱਥੇ ਦਵਾਈ ਲਿਆ ਕੇ ਖਵਾਲ ਦਿੰਦੇ, ਮਾਤਾ ਵੀ ਨਹੀਂ ਮੰਨਦੀ।
ਮੈਂ ਅੰਦਰ ਅੱਜ ਫੋਲਦੀ ਆਈ ਤੇ ਉਹ ਇੱਥੇ ਬੈਠਾ ਜਵਾਨ ਜਵਾਨ ਨਾਲ।
ਤੇ ਕਿੱਥੇ ਬਵਾਂ ਫਿਰ? ਮੈਂ ਤੇ ਉਡੀਕਣ ਡਿਆ ਵਾਂ ਉਹਨੂੰ। ਲਿਆਓ ਸੁੱਖ ਨੂੰ, ਮੈਂ ਜਾਵਾਂ।
ਆ ਲੈ ਪੈਸੇ।
ਇੰਨੇ ਪੈਸੇ ਕੀ ਕਰਨੇ, ਦੱਸ?
ਉਹ ਮੈਨੂੰ ਤੇ ਇਹ ਵੀ ਲੱਗਣ ਡਿਆ ਵੀ ਇਹ ਵੀ ਥੋੜੇ ਹੋਣੇ ਆ, ਤੂੰ ਆਹਨਾ ਇੰਨੇ ਕੀ ਕਰਨੇ ਆ।
ਆ ਤੇ ਕਿੰਨੇ ਹੀ ਆ ਮੰਮੀ।
ਸਾਬੀ, ਜਿਹੜਾ ਕੰਮ ਕਰਨ ਵਾਸਤੇ ਕਹਿਣ ਡਈ ਆ ਨਾ, ਉਹਦੇ ਵਾਸਤੇ ਹੋਰ ਵੀ ਪੈਸੇ ਮੇਰੇ ਹਿਸਾਬ ਨਾਲ ਚਾਹੀਦੇ ਹੋਣੇ ਆ। ਹੁਣ ਤੈਨੂੰ ਚੇਤਾ ਵਾ ਨਾ ਜੋ ਜੋ ਕਰਨਾ ਵਾ?
ਮੈਨੂੰ ਡਰ ਜਿਹਾ ਲੱਗਣ ਡਿਆ ਈ ਓ। ਮੈਂ ਤੈਨੂੰ ਦੱਸਾਂ, ਮੈਂ ਕਿਹੜੇ ਮੂੰਹ ਨਾਲ ਡਾਕਟਰ ਨਾਲ ਗੱਲ ਕਰੂੰਗਾ? ਤੁਸੀਂ ਚਲੋ ਹਾਂ ਨਾਲ, ਮੈਂ
ਜਿਹੜੇ ਮੂੰਹ ਨਾਲ ਮੇਰੇ ਨਾਲ ਗੱਲ ਕਰਨ ਡਿਆ, ਉਸੇ ਮੂੰਹ ਨਾਲ ਉਹਦੇ ਨਾਲ ਕਰ ਲਈਂ।
ਉਹ ਮੰਮੀ, 100 ਗੱਲਾਂ ਹੁੰਦੀਆਂ ਵਾ ਜਨਾਨੀਆਂ ਦੀਆਂ। ਤੁਸੀਂ ਆਪ ਜਿਹੜੀ ਨਰਸ ਕੋਲ ਜਾਣਾ ਵਾ, ਉਹਨੂੰ ਚੰਗੀ ਤਰ੍ਹਾਂ ਦੱਸਿਓ।
ਸਾਬੀ।
ਜਾਂ ਪੁੱਛਿਓ, ਮੈਨੂੰ ਕੀ ਪਤਾ ਸੱਚ ਦੱਸਣਾ ਜਾਂ ਝੂਠ।
ਕਿਉਂ ਨਹੀਂ ਸੱਚ ਦੱਸਣਾ? ਤੂੰ ਪੈਸੇ ਰੱਖੀਂ ਹਾਂ ਅਗਾੜੀ ਤੇ ਸੱਚ ਆਪੇ ਦੱਸਣਾ ਉਹਨਾਂ। ਤੇ ਹੁਣ ਕੋਈ ਕੰਮ ਰਹਿਣ ਨਾ ਦਵੀਂ ਅਧੂਰਾ ਜਿਹੜਾ ਅੱਧ ਵਿਚਾਲੇ ਛੱਡ ਕੇ ਆ ਜੀਂ।
ਉਹ ਨਹੀਂ ਰਹਿਣ ਦੇਣਾ।
ਪਰ ਇਹ ਆ, ਹੌਲੀ ਬੋਲ, ਉਹ ਬਲਾ ਵੀ ਹੈਗੀ ਅੰਦਰ।
ਆਹੋ, ਉਹ ਨਾ ਕਿਤੇ ਸੁਣ ਲੇ, ਹੋਰ ਨਾ ਨਵਾਂ ਸਿਆਪਾ ਪੈ ਜੇ ਫੇਰ।
ਉਹਨੇ ਤੇ ਕੋਈ ਨਾ ਕੋਈ ਲੱਤ ਫੇਰ ਡਾਹ ਦੇਣੀ ਵਿੱਚ।
ਉਹ ਮੇਰੇ ਹਿਸਾਬ ਨਾਲ ਅੱਗੇ ਸਾਡਾ ਕੋਈ ਨਾ ਕੋਈ ਪੁਆਇੰਟ ਹੀ ਲੱਭਣ ਡਈ ਆ। ਤੇ ਕਿਤੇ ਮੰਮੀ ਆਹ ਗੱਲ ਦੀ ਦਸ ਭਿਣਕ ਨਾ ਨਿਕਲ ਜੇ, ਚਾਚੀ ਨੂੰ ਨਾ ਦੱਸਿਓ।
ਆਹੋ, ਚਾਚੀ ਨੂੰ ਮੈਂ ਦੱਸਣ ਡਈ ਆ, ਚਾਚੀ ਕੀ ਪਤਾ ਕੀ ਕਰਦੀ ਫਿਰਦੀ, ਆਉਂਦੀ ਆ, ਚਲ ਜਾਂਦੀ, ਆਉਂਦੀ ਆ, ਚਲ ਜਾਂਦੀ। ਮੈਨੂੰ ਇਹ ਲੱਗਦੀ ਉਹਦੇ ਨਾਲ ਵੀ ਰਲ ਜਾਣਾ ਇਹਨੇ।
ਕੀ ਪਤਾ। ਜਾਓ ਲਿਆਓ ਉਹਨੂੰ ਕੱਢ ਕੇ।
ਉਹ ਲੈ ਆਉਣੀ ਆ, ਪਰ ਇਹ ਆ ਵੀ ਹੁਣ ਐ ਧਿਆਨ ਨਾਲ ਕੰਮ ਇਹ ਸਾਰਾ ਕਰਕੇ ਆਉਣਾ ਵਾ, ਜੋ ਜੋ ਆਖਿਆ ਵਾ। ਇਹ ਮੁੜ ਕੇ ਦੋਹਰੇ ਨਾ ਜਾਣਾ ਪਵੇ।
ਮੈਂ ਨਿਆਣਾ ਨਹੀਂ ਆ, ਮੈਂ ਤੇ ਤਾਂ ਹੀ ਕਹਿਣ ਡਿਆ ਵੀ ਮੈਨੂੰ ਜੋ ਸਮਝਾਉਣ ਡੇ ਜੇ, ਤੁਸੀਂ ਤੁਰ ਪਓ।
ਸਮਝਾਉਣ ਡਈ ਆ ਨਾ ਤੈਨੂੰ, ਸਮਝ ਜਾ ਹਾਂ ਫਿਰ, ਸਮਝਣਾ ਨਹੀਂ ਆਉਂਦਾ ਤੈਨੂੰ?
ਸਮਝ ਗਿਆ ਫਿਰ। ਇੱਕ ਵਾਰੀ ਵੀ ਉਹ ਗੱਲ ਹੋਣੀ, 100 ਵਾਰੀ ਕਿਹਾ ਵੀ ਉਹ ਗੱਲ ਹੋਣੀ।
ਲੱਗੇ ਨਾ, ਧਿਆਨ ਰੱਖੀਂ ਚੰਗਾ।
ਚੰਗਾ।
ਆਹੋ, ਉਹਦੇ ਇਹ ਨਾ ਹੋਵੇ ਜਿੱਦਾਂ ਇੱਥੇ ਰੌਲਾ ਪਾਉਂਦਾ ਰਹਿੰਦਾ, ਉੱਥੇ ਵੀ ਏਦਾਂ ਰੌਲਾ ਪਾਵੀਂ।
ਜਾਓ ਲਿਆਓ ਉਹਨੂੰ।
ਤੇ ਰਾਹ 'ਚ ਜੇ ਚਾਚੀ ਤੇਰੀ ਟੱਕਰ ਜੂਗੀ ਤੇ ਉਹਨੂੰ ਨਾ ਕਿਤੇ ਦੱਸ ਦੁੱਸ ਦਿਓ ਵੀ।
ਮੈਂ ਆਪ ਰੋਕਣ ਡਿਆ ਉਹ ਗੱਲ ਫਿਰ।
ਉਹ ਇੱਥੇ ਚੱਲ ਜਿਓ, ਉੱਥੇ।
ਹਾਂ, ਐਵੇਂ ਮੈਨੂੰ ਤੇ ਪਾਗਲ ਹੀ ਸਮਝਿਆ ਇਹਨਾਂ ਨੇ।
ਸੁੱਖ ਭਾਬੀ।
ਹਾਂਜੀ ਦੀਦੀ।
ਤੁਸੀਂ ਫੇਰ ਲੰਮੇ ਪੈ ਗਏ ਜੀ?
ਲੰਮੇ ਹੀ ਪੈਣਾ ਦੀਦੀ, ਸਰੀਰ ਤੇ ਆਸਰਾ ਨਹੀਂ ਦੇਣ ਡਿਆ ਤੇ ਕੀ ਕਰਾਂ?
ਵੇਖਣ ਨੂੰ ਪਤਾ ਲੱਗਣ ਡਿਆ ਵਾ ਕਿ ਸਰੀਰ ਤੇਰਾ ਠੀਕ ਨਹੀਂ ਆ। ਰੰਗ ਹੀ ਵੇਖ ਕਿੱਦਾਂ ਬੱਗਾ ਹੋਇਆ ਵਾ।
ਪਤਾ ਨਹੀਂ ਕੀ ਗੱਲ ਹੋਣ ਡਈ ਤੇ ਕੀ ਨਹੀਂ।
ਟੈਨਸ਼ਨ ਵੀ ਤੂੰ ਬੜੀ ਕਰਦੀ ਆ ਨਾ, ਤੈਨੂੰ ਵੀਹ ਰੱਖ ਟੈਨਸ਼ਨ ਨਾ ਕਰਿਆ ਕਰ, ਅਰਮਾਨ ਨਾਲ ਰੈਸਟ ਕਰਿਆ ਕਰ, ਰੱਬ ਦਾ ਨਾਂ ਕਿਤੇ ਲਿਆ ਕਰ। ਪਾਣੀ ਪੂਣੀ ਪੀਣਾ ਵਾ?
ਨਹੀਂ, ਪਾਣੀ ਨਹੀਂ ਪੀਣਾ।
ਚੱਲ ਠੀਕ ਆ, ਜਾਣਾ ਤਾਂ ਪੈਣਾ ਹੀ ਹੈ ਨਾ।
ਹਾਂ।
ਪੁੱਤ, ਹੋ ਗਈ ਤਿਆਰ?
ਹਾਂਜੀ।
ਚੱਲ, ਸਾਬੀ ਉਡੀਕਣ ਡਿਆ ਫਿਰ, ਉੱਠ।
ਤੇ ਤੁਸੀਂ ਨਹੀਂ ਜਾਣਾ ਮੰਮੀ ਨਾਲ?
ਉਹ ਨਹੀਂ ਪੁੱਤ, ਮੈਂ ਘਰ ਰਹਿਨੀ ਆ, ਸਾਬੀ ਜਾਂਦਾ ਵਾ ਤੇਰੇ ਨਾਲ।
ਚੱਲ ਕੋਈ ਗੱਲ ਨਹੀਂ, ਫਿਰ ਇਹ ਘਰ ਰਹਿੰਦੇ ਨਾ, ਤਾਂ ਮੈਂ ਤਿਆਰ ਹੋਈ ਆ, ਮੈਂ ਜਾਨੀ ਆ ਫਿਰ ਤੇਰੇ ਨਾਲ।
ਚਲੋ ਫਿਰ।
ਆਹੋ, ਚਲੋ ਉੱਠ।
ਤੂੰ ਨਹੀਂ ਜਾਣਾ, ਸਾਬੀ ਨੇ ਲੈ ਜਾਣਾ ਉਹਨੂੰ।
ਤੇ ਮੰਮੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਜਨਾਨੀ ਦੇ ਨਾਲ ਜਨਾਨੀ ਹੋਣੀ ਜ਼ਰੂਰੀ ਆ, ਤੇ ਤਾਂ ਕਰਕੇ ਮੈਂ ਆਖਣ ਡਈ ਕਿ ਚਲ ਮੈਂ ਨਾਲ ਚੱਲ ਜਾਂਦੀ ਹਾਂ।
ਪਹਿਲਾਂ ਕਿਹੜੇ ਸਾਕੋਂ ਮੈਨੂੰ ਮੰਮੀ ਆਖਣ ਡਈ ਤੂੰ?
ਚੱਲ ਨਹੀਂ ਆਂਦੀ ਮੈਂ, ਜੇ ਨਹੀਂ ਕੋਣਾ ਚਾਹੁੰਦੇ ਨਹੀਂ ਆਂਦੀ। ਹੁਣ ਤਾਂ ਮੈਂ ਕੁਝ ਕਹਿਣ ਹੁੰਦੇ ਫਿਰ ਵੀ ਤੁਸੀਂ ਬਹਿਸ ਬਾਜੀ ਕਰਨ ਡੇ।
ਜਿੱਦਣ ਦੀ ਤੂੰ ਆਈ ਆ ਨਾ, ਉਦਣ ਦੀ ਮੇਰੀ ਨੌਂ ਬਿਮਾਰ ਪਈ ਆ। ਪਹਿਲਾਂ ਚੰਗੀ ਭਲੀ ਸੀ ਤੇ ਤੂੰ ਇਹਨੂੰ ਚੰਗਾ ਨਾ ਜਾ ਤੇ ਚੰਗੀ ਗੱਲ ਹੀ ਆ।
ਹਾੜੀਆਂ ਗੱਲਾਂ ਵਾ ਨਾ, ਤੁਹਾਨੂੰ ਮੈਂ ਅੱਗੇ ਆਖਣ ਡਈ ਕਿ ਬਾਅਦ ਵਿੱਚ ਕਰ ਲਿਆ ਕਰੋ, ਜਿਹੜਾ ਹੁਣ ਕੰਮ ਕਰਨ ਵਾਲਾ ਉਹ ਮੈਨੂੰ ਕਰ ਆਉਂਦੇ।
ਤੇ ਤੂੰ ਕਿਉਂ ਹਰ ਕੰਮੇ ਲੱਤਾਂ ਫਸਾਉਂਦੀ ਆ?
ਉੱਠੋ ਭਾਬੀ, ਚੱਲੀਏ।
ਉਹਨਾਂ ਨੂੰ ਜਾਣ ਦੇ, ਅੱਗੇ ਨਹੀਂ ਠੀਕ ਉਹ ਨਾ ਕਵੇਲਾ ਕਰ ਜਾ ਉਧਰ।
ਉਹ ਤਾਂ ਕੋਈ ਤੁਰਿਆ ਵੀ ਨਹੀਂ ਜਾਣ ਡਿਆ ਕਿਤੇ, ਉਹਦੇ ਲੱਤਾਂ 'ਚ ਕਿਤੇ ਜਾਨ ਨਹੀਂ ਮਾਸਾ। ਤੇ ਸਭ ਚੁੱਕ ਕੇ ਖਾਣ ਦਾ ਕੀ ਮਤਲਬ?
ਤੂੰ ਚੁੱਕ ਕੇ ਖੜਨੀ ਆ?
ਫਿਰ ਵੀ ਲਾਗੇ ਬੰਦੇ ਨੂੰ ਆਸਰਾ ਤੇ ਹੁੰਦਾ ਹੀ ਆ।
ਜਿਹੜਾ ਨਹੀਂ ਜਾਣਾ, ਮੈਂ ਕਹਿਣ ਡਈ ਆ ਨਾ, ਆਪੇ ਸਾਬੀ ਨੇ ਲੈ ਜਾਣਾ ਵਾ।
ਨਾਲੇ ਮੈਂ ਨਾਲ ਹੀ ਜਾਣਾ।
ਉਹਨੂੰ ਪਤਾ ਵਾ ਕਿੱਦਾਂ ਦੇਖਭਾਲ ਕਰਨੀ ਆ, ਜਿਆਦੀ ਨਹੀਂ ਤੂੰ ਕਰ ਸਕਦੀ।
ਕੋਈ ਨਹੀਂ ਦੀਦੀ, ਤੁਸੀਂ ਰਹਿਣ ਦਿਓ, ਕੋਈ ਨਹੀਂ, ਸਾਬੀ ਚੱਲਿਆ ਮੈਂ।
ਚੱਲ ਪੁੱਤ ਉੱਠ, ਤੂੰ ਜਾ ਮੇਰੀ ਧੀ।
ਚੱਲ ਜਾਨੀ ਦੀਦੀ ਮੈਂ।
ਚਲ ਫਿਰ ਆਪਣਾ ਧਿਆਨ ਰੱਖੀ, ਚੰਗਾ? ਤੇ ਆਪਣੇ ਡਾਕਟਰ ਕੋਈ ਵੀ ਨਾ ਲਾਗੇ ਆਪ ਬਈ ਤੇ ਦੱਸੋ, ਜੋ ਵੀ ਸਲਾਹ ਮਸਲਾ ਆਪ ਜਾ ਕੇ ਕਰੀ ਲਾਗੇ, ਠੀਕ ਆ?
ਠੀਕ ਹੈ ਜੀ।
ਹਾਂ ਹਾਂ,
ਠੀਕ।
ਹਾਂ।
ਮੱਤ ਦੇ ਤੈਨੂੰ, ਉਹਨੂੰ ਤੇ ਵਿਚਾਰੀ ਨੂੰ ਹੈ ਹੀ ਨਹੀਂ ਨਾ ਅਕਲ, ਤੇ ਹੈ ਹੀ ਨਹੀਂ ਉਹਨੂੰ, ਤੈਨੂੰ ਜ਼ਿਆਦੀ ਆ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਹੁੰਦੀ ਹੈ, ਇੱਕ ਦੂਜੇ ਦੀ ਸਲਾਹ ਦੇ ਨਾਲ ਹੀ ਕੰਮ ਬਣਦਾ, ਇਦਾਂ ਨਹੀਂ ਬਣਦਾ।
ਤੂੰ ਸਲਾਹ ਨਾ ਹੀ ਦਿਆ ਕਰ ਤੇ ਚੰਗੀ ਗੱਲ ਵਾ। ਤੂੰ ਇਹਦੇ ਨਾਲ ਜੋ ਭੱਜਣ ਨੂੰ ਤੁਰੀ ਫਿਰਦੀ ਆ ਤੇ ਤੂੰ ਆਪਣੇ ਘਰ ਜਾ ਹਾਂ, ਆਪਣੇ ਘਰ ਰਮਾਨ ਨਾਲ ਬਹਿ ਜਾ ਕੇ, ਆਪਣਾ ਘਰ ਵੇਖ ਜਾ ਕੇ।
ਘਰ ਹੀ ਵੇਖਣ ਡਈ ਆ, ਅੱਜ ਤੱਕ ਘਰ ਹੀ ਨਹੀਂ ਵੇਖਿਆ ਤੇ ਇੰਨਾ ਕੁਛ ਹੋ ਗਿਆ ਵਾ। ਜੇ ਕਿਤੇ ਟਾਈਮ ਨਾਲ ਇਹ ਚੀਜ਼ਾਂ ਵੇਖੀਆਂ ਹੁੰਦੀਆਂ ਨਾ, ਤੇ ਜਿਹੜੀਆਂ ਅੱਜ ਚੀਜ਼ਾਂ ਹੋਣ ਡੀਆਂ ਹੋਣੀਆਂ ਹੀ ਨਹੀਂ।
ਮੈਂ ਤੇ ਇਹ ਜਾਣਦੀ ਆ ਤੇਰਾ ਘਰ ਵਾਲਾ ਕਿੱਦਾਂ ਦਾ ਵਾ, ਜਿਹੜਾ ਤੈਨੂੰ ਇੰਨੀ ਖੁੱਲ੍ਹ ਦਿੱਤੀ ਵੀ ਜਾ ਕੇ ਉੱਥੇ ਰਹਿ ਪਾ ਤੂੰ।
ਚਲੋ ਫਿਰ ਕੀ ਆ, ਜੇ ਘਰ ਵਾਲਾ ਮੇਰਾ ਜਿੱਦਾਂ ਦਾ ਮਰਜ਼ੀ ਹੋਵੇ, ਹੈ ਤੇ ਮੇਰੇ ਨਾਲ ਹੀ ਆ ਨਾ। ਇਹ ਤੇ ਨੀ ਨਾ ਕਿ ਛੱਡ ਕੇ ਚੱਲ ਗਿਆ।
ਛੱਡ ਕੇ ਜਾਣ ਦੀ ਮਿਹਣੇ ਨਾ ਮਾਰ ਮੈਨੂੰ, ਚੰਗਾ? ਆਪਣੀ ਜ਼ਬਾਨ ਇੱਥੇ ਬੰਦ ਰੱਖਿਆ ਕਰ।
ਮੰਮੀ ਬਸ।
ਤੂੰ ਚੱਲ ਪੁੱਤ ਉੱਠ ਜਾ ਮੇਰੀ ਧੀ।
ਚੱਲ ਜਾਨੀ ਮੰਮੀ, ਤੁਸੀਂ ਕੀ ਐਵੇਂ ਬਹਿਸਬਾਜ਼ੀ ਕਰਦੇ ਰਹਿੰਦੇ ਜੇ? ਮੰਨ ਲਓ ਵੀ ਚੱਲ ਹੁਣ ਦੀਦੀ ਪਤਾ ਤੇ ਲੱਗ ਹੀ ਗਿਆ ਤੁਹਾਨੂੰ।
ਆਦਤ ਹੋ ਗਈ ਆ ਭਾਬੀ ਇਹਨਾਂ ਦੀ, ਕੋਈ ਗੱਲ ਨਹੀਂ, ਤੁਸੀਂ ਚਲੋ।
ਮੈਂ ਨਹੀਂ ਮੰਨਣਾ।
ਮੈਂ ਛੱਡ ਕੇ ਆਵਾਂ?
ਨਹੀਂ, ਉਹਨੇ ਚੱਲ ਜਾਣਾ, ਮੈਂ ਛੱਡ ਆਉਂਗੀ, ਤੂੰ ਬਹਿ ਜਾ ਇੱਥੇ ਰਮਾਨ ਨਾਲ।
ਕੋਈ ਨਹੀਂ ਦੀਦੀ।
ਛੱਡ ਆਏਂਗੀ ਏਡੀ।
ਹੱਦ ਹੋ ਗਈ ਹੈ ਇਹਨਾਂ ਵਾਲੀ। ਲੈ ਵੀ ਮੈਂ ਚੰਗੀ ਭਲੀ ਤਿਆਰ ਹੋਈ ਕਿ ਮੈਂ ਨਾਲ ਚੱਲ ਜਾਂਦੀ, ਜੇ ਤੂੰ ਨਹੀਂ ਕਮ ਸੇ ਕਮ ਮਾਤਾ ਜਾਣਾ ਤਾਂ ਮੈਨੂੰ ਤਾਂ ਨਾਲ ਜਾ ਲੈਣ ਦੇ। ਪਤਾ ਨਹੀਂ ਕੀ ਖਿਚੜੀ ਇਹਨਾਂ ਦੇ ਮਾਂ ਪੁੱਤਾਂ ਦੇ ਮਨ 'ਚ ਪੱਕਣ ਡਈ ਹੋਣੀ ਆ। ਜੇ ਨਹੀਂ ਘੱਟ ਤੇ ਉਹ ਇਹਦਾ ਵੀ ਪਿਓ ਵਾ, ਉਹਨੇ ਵੀ ਕਿਹੜਾ ਧਿਆਨ ਦੇਣਾ ਵਾ। ਪਤਾ ਨਹੀਂ ਕੀ ਹੁਣ ਇਹਨਾਂ ਨੇ ਕਰਨਾ ਤੇ ਕੀ ਨਹੀਂ ਕਰਨਾ। ਮੇਰਾ ਤਾਂ ਜੀ ਕਰਦਾ ਮੈਂ ਨਾਲ ਹੀ ਜਾਵਾਂ, ਪਰ ਇਹਨਾਂ ਨੇ ਮੇਰੀ ਵਾਹ ਪੇਸ਼ ਨਹੀਂ ਜਾਣ ਦਿੱਤੀ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਹੁਣ ਤੂੰ ਹੀ ਇੱਜ਼ਤ ਰੱਖਣੀ ਆ, ਤੂੰ ਹੀ ਇਹਦੇ ਨਾਲ ਵਿਚਾਰੀ ਦੇ ਸਹਾਈ ਹੋਣਾ ਵਾ। ਪਤਾ ਨਹੀਂ ਇਹ ਕੀ ਕਰਦੇ ਕੀ ਨਹੀਂ ਕਰਦੇ। ਚੱਲ ਕੋਈ ਗੱਲ ਨਹੀਂ, ਠਹਿਰ ਕੇ ਫੋਨ ਲਾ ਲੂੰਗੀ ਇੱਕ ਵਾਰੀ। ਚੱਲ ਤੇ ਚੱਲੇ ਹੀ ਆ, ਪਰ ਮੇਰਾ ਮਨ ਡਰੀ ਜਾਣ ਡਿਆ ਵਾ।
ਗੰਢਿਆਂ ਨੂੰ ਗੰਢੇਲਾਂ ਪਈਆਂ ਈ, ਇਹ ਵੀ ਤੋੜ ਲਾ, ਨਹੀਂ ਤੇ ਗੰਢੇ ਖਰਾਬ ਹੋ ਜਾਣੇ ਈ। ਉਹਦੇ ਵਿੱਚ ਕੱਖ ਜਿਹਾ ਵੀ ਹੈਗਾ ਈ, ਇਹ ਵੀ ਕੱਢ ਲਾ।
ਸੁਖਵਿੰਦਰ, ਕੀ ਕਰਨ ਡਈ ਆ?
ਕੁਛ ਨੀ ਭੈਣ ਜੀ, ਆਹ ਗੰਢੇ ਵਿੱਚ ਕੱਖ ਜੇ ਬੜੇ ਹਨ।
ਗੰਢੇ ਤੇ ਸਾਰੇ ਖਰਾਬ ਹੀ ਹੋ ਗਏ, ਗੰਢੇਲਾਂ ਪੈ ਗਈਆਂ ਇਹਨਾਂ ਨੂੰ।
ਆਹੋ, ਮੈਂ ਕਿਹਾ ਉਹ ਤਾਂ ਤੋੜ ਦਿੰਨੇ ਆ।
ਆਹੋ, ਪਹਿਲਾਂ ਹੀ ਤੋੜ ਦਿੰਦੀ ਤੇ ਚੰਗੀਆਂ ਸੀ, ਹੁਣ ਤੇ ਖਰਾਬ ਹੋ ਗਏ ਆ।
ਕੋਈ ਗੱਲ ਨਹੀਂ, ਤੋੜ ਲੈਣੇ ਹੁਣ। ਤੇ ਹੋਰ ਤੁਸੀਂ ਕੀ ਦੱਸੋ, ਕੀ ਕਰਦੇ ਆਏ ਜੇ?
ਕੁਛ ਵੀ ਨਹੀਂ, ਕਰਨਾ ਕੁਰਨਾ ਕੀ ਆ।
ਹਾਂ।
ਸੁੱਖ ਨੂੰ ਭੇਜ ਕੇ ਆਈ ਆ ਦਵਾਈ ਲੈਣ।
ਅੱਛਾ, ਭੇਜ ਕੇ ਆਏ ਜੇ?
ਆਹੋ, ਠੀਕ ਹੀ ਨਹੀਂ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਅੱਗੇ ਤੇ ਤੁਰੀ ਫਿਰਦੀ ਬੜਾ ਸੋਹਣਾ ਤੇਰੇ ਸਾਹਮਣੇ।
ਹਾਂਜੀ, ਹਾਂਜੀ।
ਹੁਣ ਤੇ ਸਰੀਰ ਆਸਰਾ ਹੀ ਨਹੀਂ ਕਰਦਾ, ਤੁਰਦੀ ਆ ਮਾੜਾ ਜਿਹਾ ਤੇ ਆਂਦੀ ਮੈਨੂੰ ਚੱਕਰ ਆਉਣ ਡਿਆ।
ਤੇ ਮੇਰੀ ਗੱਲ ਸੁਣ, ਤੁਸੀਂ ਨਾਲ ਜਾਣਾ ਸੀ ਨਾ?
ਨਾਲ ਤੇ ਜਾਣਾ ਸੀ ਸੁਖਵਿੰਦਰ, ਘਰ ਕਿਹਦੇ ਸਿਰ ਤੇ ਛੱਡ ਕੇ ਜਾਣਾ ਸੀ?
ਤੇ ਫਿਰ ਤੁਸੀਂ ਨਹੀਂ ਜਾਣਾ ਤੇ ਮੈਨੂੰ ਦੱਸ ਦਿੰਦੇ, ਮੈਂ ਨਾਲ ਚੱਲ ਜਾਂਦੀ।
ਚੱਲ ਕੋਈ ਨਹੀਂ।
ਕੱਲੀ ਨੂੰ ਘਲਾ ਦਿੱਤਾ ਤੁਸੀਂ ਤਾਂ, ਉਹ ਤੇ ਮੁੰਡਾ ਵਾ, ਉਹ ਤੇ ਵਿਚਾਰੇ ਨੂੰ ਕੀ ਪਤਾ ਵਾ।
ਉਹ ਸਾਬੀ ਆਂਦਾ ਸੀ ਮੈਂ ਘਰ ਲੈ ਜਾਊਂਗਾ, ਕੋਈ ਨਹੀਂ।
ਪਰ ਜਿਹੜੀ ਗੱਲ ਜਨਾਨੀਆਂ ਨੇ ਜਨਾਨੀਆਂ ਨਾਲ ਕਰ ਲੈਣੀ, ਉਹ ਥੋੜਾ ਹੋਣੀ ਉਹਦੇ ਨਾਲ।
ਆਹੋ, ਉਹ ਤੇ ਹੈਗਾ, ਤੇਰਾ ਖਿਆਲ ਹੀ ਨਹੀਂ ਆਇਆ ਮੈਨੂੰ ਵੀ ਤੈਨੂੰ ਘੱਲਦਾ, ਚੱਲ ਕੰਮ ਕੁਮ ਟਾਈਮ ਨਾਲ ਕਰ ਲੈਂਦੀ।
ਤੇ ਕੰਮ ਤੇ ਮੇਰਾ ਹੋਇਆ ਸਾਰਾ, ਵੇਖੋ ਹੁਣ ਸਾਰਾ ਕੰਮ ਹੋਇਆ ਵਾ, ਮੈਂ ਤੇ ਵਿਹਲੀ ਹਾਂ ਤਾਂ ਮੈਂ ਇੱਥੇ ਡਈ ਹੱਥ ਮਾਰਨ।
ਚੱਲ ਕੋਈ ਨਹੀਂ ਆ, ਸਾਬੀ ਹੈਗਾ ਨਾਲ, ਟੈਨਸ਼ਨ ਨਾ ਲੈ ਇੰਨੀ।
ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਤੇਰੇ ਦਿਓਰ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਕਿ ਸਾਰਾ ਕੁਛ ਭਾਜੀ ਦੇ ਨਾਂ ਹੀ ਆ।
ਆਹੋ ਸੁਖਵਿੰਦਰ, ਇਹ ਤੇ ਗੱਲ ਹੈਗੀ ਆ। ਸਾਬੀ ਨੇ ਵੀ ਨਾ ਪਤਾ ਕੀਤਾ ਸੀ, ਤੇਰੇ ਡੈਡੀ ਦੇ ਨਾਂ ਹੀ ਸਾਰੀ ਜ਼ਮੀਨ ਬੋਲਣ ਡਈ ਅਜੇ।
ਤੇ ਜੇ ਸਾਰੀ ਨਾਂ ਉਹਦੇ ਬੋਲਣ ਡਈ ਭਾਜੀ ਦੇ, ਤੇ ਫਿਰ ਤੁਸੀਂ ਆਪ, ਤੁਹਾਡਾ ਵੀ ਦਿਮਾਗ ਕੰਮ ਕਰੇ ਵੀ ਉਹਦੇ ਨਾਲ ਫਿਰ ਮਿੱਠੇ ਪਿਆਰੇ ਹੋ ਕੇ ਰਹੋ ਨਾ, ਅਗਲੀ ਸਾਰਾ ਕੁਛ ਲੈ ਜਾਊਗੀ, ਹੂੰਝ ਹਾਂਝ ਕੇ ਫੇਰ ਕੀ ਕਰ ਲੋਗੇ? ਕਿਉਂਕਿ ਜੇ ਭਾਜੀ ਦਾ ਨਾਂ ਵਾ ਤੇ ਹੱਕ ਆਂਦੀ ਮੇਰਾ ਹੈਗਾ, ਇਸੇ ਕਰਕੇ ਤੇ ਉਹ ਆਈ ਆ ਵੀ ਮੈਂ ਹੱਕ ਲੈਣ, ਤੇ ਜੇ ਸਾਰਾ ਕੁਛ ਲੈ ਗਈ ਫਿਰ ਦੋਵੇਂ ਤੁਸੀਂ ਮਾਂ ਪੁੱਤ ਕੀ ਕਰੋਗੇ?
ਨਹੀਂ, ਹੂੰਜ ਕੂਜ ਕੇ ਕਿੱਦਾਂ ਲੈ ਜੂਗੀ? ਮੈਂ ਖੜਨ ਦਊਂਗੀ ਉਹਨੂੰ?
ਖੜਨ ਤੂੰ ਕਿੱਦਾਂ ਰੋਕ ਸਕੇਂਗੀ? ਜੇ ਅੱਜ ਕੱਲ੍ਹ ਤੈਨੂੰ ਪਤਾ ਸਾਰੇ ਕੰਮ ਧੀਆਂ ਪੁੱਤਾਂ ਦੇ ਬਰਾਬਰ ਹੀ ਹਿੱਸੇ ਹੁੰਦੇ ਆ, ਤੇ ਜੇ ਅਗਲੇ ਨੇ ਸਾਰਾ ਕੁਛ ਇਹਦੇ ਨਾਲ ਲਵਾਤਾ ਤਾਂ ਫੇਰ ਕੀ ਕਰੇਂਗੀ?
ਉਹ ਸਾਰੇ ਪਿੰਡ ਵਾਲੇ ਵੀ ਗਵਾਹੀ ਦੇਣਗੇ, ਧੀਆਂ ਪੁੱਤ ਦੋਵੇਂ ਇਹਦੇ ਹੀ, ਤੀਜੀ ਕਿੱਥੋਂ ਆ ਗਈ?
ਚੱਲ ਕੋਈ ਨਹੀਂ, ਉੱਥੇ ਆ ਜਾ, ਉੱਥੇ ਬਹਿ ਕੇ ਨਾਲ ਗੱਲਾਂ ਬਾਤਾਂ ਮਾਰਦੇ, ਨਾਲ ਗੱਲਾਂ ਕਰੀ ਜਾਂਦੇ ਆ, ਤੁਰੇ ਜਾਂਦੇ। ਪਰ ਨਹੀਂ, ਫੇਰ ਵੀ ਤੁਸੀਂ ਥੋੜਾ ਜਿਹਾ ਮਿੱਠੇ ਪਿਆਰੇ ਹੋ ਕੇ ਰਹੋ। ਤੇ ਨਾਲ ਮੇਰੀ ਗੱਲ ਸੁਣੋ, ਤੇ ਸੁੱਖ ਦੇ ਨਾਲ ਕਿਤੇ ਉਹਨੂੰ ਤੇ ਨਹੀਂ ਭੇਜਦਾ ਮੈਡਮ ਨੂੰ ਨਾਲ?
ਆਹੋ, ਉਹਨੂੰ ਭੇਜਣ।
ਤੇ ਤੁਸੀਂ ਆਪ ਜਾਂਦੇ ਤੇ ਤੁਸੀਂ ਆਪ ਤੇ ਇੱਧਰ ਤੁਰੇ ਫਿਰਦੇ ਜੇ।
ਤੁਰੇ ਫਿਰਦੇ ਸੁਖਵਿੰਦਰ, ਮੈਂ ਉਦਾਂ ਹੀ ਆ ਗਈ ਆ, ਤੁਰੀ ਫਿਰਦੀ।
ਤੇ ਉਹਨੂੰ ਤੇ ਨਹੀਂ ਘੱਲਿਆ ਨਾਲ?
ਹਾਏ, ਨਹੀਂ ਭੇਜਿਆ। ਅੱਛਾ। ਜੇ ਨਾ ਆਵਾਂ ਤਦ ਵੀ ਕਹਿ ਦਿੰਦੀ ਆਈ ਨਹੀਂ ਆ। ਕੱਲੀ ਹੀ ਘਰ, ਤਦ ਕਰਕੇ ਇੱਧਰ ਆ ਗਈ ਵੀ ਚੱਲ ਮੈਂ ਸੁਖਵਿੰਦਰ ਨੂੰ ਦੱਸ
ਤੇ ਹੁਣ ਉਹਨੂੰ ਕੱਲੀ ਨੂੰ ਘਰ ਛੱਡ ਆਈ ਆ?
ਆਹੋ, ਇੱਥੇ ਹੀ ਆ ਗਲੀ 'ਚ, ਕਿਹੜਾ ਕੋਈ ਲੈ ਚੱਲਿਆ ਕੁਛ, ਲੈ ਚੱਲੀ, ਉਹ ਪਤਾ ਲੱਗ ਹੀ ਜਾਣਾ। ਸੁਖਵਿੰਦਰ, ਉਹ ਤੇ ਤਿਆਰ ਹੋ ਕੇ ਨਿਕਲੀ ਵੀ ਮੈਂ ਜਾਨੀ ਆ ਨਾਲ।
ਅੱਛਾ, ਤੇ ਤੁਸੀਂ ਉਹਨੂੰ ਪਿਆਰ ਨਾਲ ਕਹਿਣਾ ਸੀ ਨਾ ਵੀ ਨਾ ਤੂੰ ਜਾ, ਮੈਂ ਆਪੇ ਚੱਲ ਜਾਨੀ ਆ। ਤੁਸੀਂ ਗੁੱਸੇ 'ਚ ਤੇ ਨਹੀਂ ਕਿਹਾ ਉਹਨੂੰ?
ਕਿਹਾ ਗਿਆ, ਜਿੱਦਾਂ ਕਿਹਾ ਗਿਆ ਤੇ।
ਤੁਹਾਨੂੰ ਤੇ ਮੈਂ ਕਿਹਾ ਵੀ ਉਹਦੇ ਨਾਲ ਪਿਆਰ ਨਾਲ ਰਹੋ, ਸਾਰਾ ਕੁਛ ਉਹਦੇ ਹੱਥ ਵਿੱਚ ਵਾ।
ਹਾਏ, ਪਿਆਰ ਮੈਨੂੰ ਨਹੀਂ ਆਉਂਦਾ ਪਿਆਰ, ਮੈਂ ਕਿੱਦਾਂ ਕਵਾਂ ਪਿਆਰ?
ਤੇ ਜੇ ਨਹੀਂ ਨਾ ਪਿਆਰ ਹੁੰਦਾ ਤਾਂ ਫਿਰ ਹੱਥ ਧੋ ਕੇ ਬਹਿ ਜਾਏਂਗੀ, ਫਿਰ ਅਗਲੀ ਸਭ ਕੁਛ ਲੈ ਕੇ ਚੱਲ ਜੂ, ਬੈਠੇ ਰਹੇ ਦੋਵੇਂ ਮਾਂ ਪੁੱਤ।
ਹੱਥ ਧੋ ਕੇ ਬਹਿ ਜਾਊਂਗੀ? ਘਰ ਦੀ ਮਾਲਕ ਆ, ਹੱਥ ਧੋ ਕੇ ਕਿੱਦਾਂ ਬਹਿ ਜਾਊਂਗੀ?
ਘਰ ਦੀ ਮਾਲਕ ਤੇ ਜੇ ਅਗਲੇ ਦੇ ਨਾਂ ਵਾ ਤਾਂ ਅਗਲਾ ਜੋ ਮਰਜ਼ੀ ਕਰ ਸਕਦਾ ਵਾ।
ਆਹੋ ਨਾ।
ਆਹੋ, ਕੀ ਪਤਾ ਅਗਲੇ ਨੇ ਇਹਦਾ ਨਾਂ ਹੀ ਨਹੀਂ ਕਰ ਦਿੱਤੀ, ਕੀ ਹਿਸਾਬ ਕਿਤਾਬ, ਹੁਣ ਸਾਨੂੰ ਕੀ ਪਤਾ ਵੀ ਉਹ ਹੈਗਾ ਕਿ ਨਹੀਂ ਹੈਗਾ।
ਨਾ ਕਿੱਦਾਂ ਕਰ ਦਿੱਤੀ? ਮੇਰੇ ਦੋ ਬੱਚੇ ਕਿੱਧਰ ਜਾਣੇ ਆ?
ਦੋ ਬੱਚੇ ਜਾਣੇ, ਫਿਰ ਉਦੋਂ ਦਾ ਪੁੱਛਿਆ ਨਹੀਂ ਉਹਨੇ ਆਣ ਕੇ ਬੱਚਿਆਂ ਦੀ ਉਹ ਖੈਰ ਨਹੀਂ ਲਈ ਵੀ ਬੱਚੇ ਮੇਰੇ ਹੈਗੇ ਆ ਕਿ ਨਹੀਂ ਹੈਗੇ।
ਨਹੀਂ ਨਾ ਪੁੱਛਿਆ, ਕਾਨੂੰਨੀ ਤੌਰ ਤੇ ਮੇਰੇ ਬੱਚਿਆਂ ਦੇ ਨਾਂ ਪੈਲੀ ਹੋਊਗੀ ਨਾ ਫਿਰ।
ਤੇ ਫਿਰ ਸਾਰੇ ਦੇ ਨਾਂ ਹੀ ਹੋਣੀ ਆ, ਉਹਦੇ ਵੀ ਨਾਂ ਚੜ੍ਹਨੀ ਆ ਫਿਰ।
ਵੇਖੀ ਜਾਊਗੀ।
ਆਹੋ, ਕਾਨੂੰਨੀ ਤੌਰ ਤੇ ਫਿਰ ਸਾਰੇ ਦੇ ਨਾਂ ਹੋਣੀ ਆ।
ਵਾਹਣ ਇੱਕੋ ਜਿਹੇ ਹੁੰਦੇ ਆ।
ਉਹ ਫਿਰ ਤੁਹਾਡੀ ਮਰਜ਼ੀ, ਮੈਂ ਤਾਂ ਤੁਹਾਨੂੰ ਕਹਿਣ ਡਈ ਸੋ ਪਿਆਰ ਨਾਲ ਰਹੋਗੇ, ਪਿਆਰ ਨਾਲ ਰਹਿ ਕੇ ਉਹਦੇ ਕੋਲ ਸਾਰਾ ਕੁਝ ਮਿੱਠੀ ਪਿਆਰੀ ਹੋ ਕੇ ਲੈ ਲਾ, ਕੀ ਪਤਾ।
ਆਹੋ, ਮਿੱਠੀ ਪਿਆਰੀ ਹੋ ਕੇ ਮੈਂ ਉਹਨੂੰ ਰੋਟੀ ਪਕਾ ਕੇ ਦਵਾਂ, ਉਹਦੇ ਕੱਪੜੇ ਧੋ ਕੇ ਪ੍ਰੈਸ ਕਰਕੇ ਤੇ ਕਿਉਂ ਮੈਂ ਨੌਕਰਾਣੀ ਉਹਦੀ?
ਤੇ ਦੇ ਨਾ ਆਹੋ, ਸਿਆਣੇ ਕਿਹਾ ਮੁਸੀਬਤ ਵਾਲੇ ਗਧੇ ਨੂੰ ਬਾਪ ਬਣਾਉਣਾ ਪੈਂਦਾ, ਦੇ ਨਾ ਸਗੋਂ, ਦੇਗੀ ਤੇ ਚੰਗੀ ਰਹੇਗੀ।
ਸੁਖਜਿੰਦਰ, ਮੈਨੂੰ ਮੱਤ ਦੇਣ ਡਈ ਕਿ ਉਹਦੀ ਬੋਲੀ ਬੋਲਣ ਡਈ? ਕਿਤੇ ਉਹਦੇ ਲਾਗੇ ਬੈਠੀ, ਉਹਨੇ ਤੇ ਕਹਿ ਤਾਂ ਨਹੀਂ ਦਿੱਤਾ ਕੁਛ?
ਉਹਦੀ ਹਾਏ ਰੱਬ, ਹਾਏ ਰੱਬਾ ਮੇਰੇ, ਮੈਂ ਉਹਦੀ ਬੋਲੀ ਨਹੀਂ ਬੋਲਣੀ, ਮੈਂ ਤੇਰਾ ਭਲਾ ਸੋਚਣ ਡਈ ਆ।
ਮੈਨੂੰ ਤਾਂ ਲੱਗਣ ਨਹੀਂ ਡਿਆ ਕਿਸੇ ਬੰਨੇ ਮੇਰਾ ਭਲਾ ਸੋਚਣ ਡਈ।
ਤੇ ਫਿਰ ਮੈਨੂੰ ਕਿ ਫਿਰ ਕਰ ਆਪਣੀ ਮਰਜ਼ੀ, ਫਿਰ ਬੋਲ ਉਹਨੂੰ ਤੂੰ ਉਲਟ ਬੋਲਿਆ ਕਰ ਤੇ ਫਿਰ ਲੈ ਲਈ ਫਿਰ ਉਹਦੇ ਕੋਲ। ਅਗਲੀ ਲੈ ਕੇ ਜਾ ਸਭ ਕੁਛ, ਅੱਗੋਂ ਪਤਾ ਕਿਹੜੇ ਪੱਕੇ ਪੈਰੀ ਅਗਲੀ ਆਣ ਕੇ ਬੈਠੀ ਆ, ਕਿੱਦਾਂ ਤੈਨੂੰ ਕਹਿਣ ਦੇ ਵੀ ਜਾ ਜਾ, ਗਈ ਆ ਉਹ, ਅੱਗੋਂ ਛੱਤੀ ਸੁਣਾਉਂਦੀ ਆ ਉਹ।
ਉਹ ਮੈਂ ਨਹੀਂ ਨਾ ਗਈ ਬੇਸ਼ੱਕ, ਮੇਰੀ ਗੱਲ ਸੁਣ, ਮੈਂ ਵੀ ਲੈਣਾ ਜਾਣਦੀ ਆ ਫਿਰ ਹੱਕ ਆਪਣਾ ਕਿੱਦਾਂ ਲਈਦਾ। ਤੂੰ ਮੈਨੂੰ ਏਡੀ ਕੱਚੀ ਕੁੜੀ ਨਾ ਸਮਝੀ।
ਤੇ ਕੀ ਕਰੇਂਗੀ ਫਿਰ?
ਕੀ ਕਰੂੰਗੀ ਮੈਂ ਦੱਸਣ ਡਈ ਆ, ਤੂੰ ਨੀਤ ਕਾਰਵਾਈ ਨਾ ਮੇਰੇ ਨਿਆਣਿਆਂ ਨੂੰ ਹਿੱਸਾ ਤੇ ਮਿਲਣਾ ਹੀ ਮਿਲਣਾ।
ਆਹਾਂ, ਤੇ ਜੇ ਅਗਲਾ ਉਹਦਾ ਨਾਂ ਹੀ ਲਾ ਗਿਆ ਹੋਊਗਾ, ਸਭ ਕੁਝ ਕਾਗਜ਼ ਪੱਤਰ ਉਹਦਾ ਨਾਂ ਕਲੀ ਦਾ, ਉਹਦਾ ਕਲੀ ਦਾ ਨਾਂ ਲਿਖਾਇਆ ਹੋਊਗਾ ਤਾਂ ਫੇਰ ਕੀ ਕਰ ਲੇਂਗੇ?
ਕੱਲੀ ਦੇ ਨਾਂ ਨਹੀਂ ਹੁੰਦੀ ਜ਼ਮੀਨ, ਤੂੰ ਕਿੱਥੇ ਨਿਆਣੀ ਤੁਰੀ ਫਿਰਦੀ ਆਂ ਜੇ।
ਮੇਰੀ ਗੱਲ ਸੁਣ, ਜੇ ਉਹਨੇ ਕਹਿਤਾ ਹੋਊਗਾ ਮੇਰਾ ਉੱਤੇ- ਜੇ ਸ਼ੁਰੂ ਤੋਂ ਨਹੀਂ ਨਾ ਤੇਰੇ ਕੋਲ ਆਇਆ, ਜਦੋਂ ਦਾ ਗਿਆ ਮੁੜ ਕੇ ਉਹਨੇ ਤੇਰੀ ਸਾਰ ਲਈ ਆ? ਨਹੀਂ ਨਾ ਲਈ ਹੈਗੀ। ਤੇ ਜੇ ਅਗਲੇ ਨੇ ਕਹਿਤਾ ਵੀ ਮੇਰੀ ਕੁੜੀ ਇਕੱਲੀ ਹੈ ਤਾਂ ਫੇਰ ਕੀ ਕਰ ਲੇਂਗੀ? ਤੁਹਾਡਾ ਨਾਂ ਹੀ ਨਾ ਵਿੱਚ ਲਿਖਾਇਆ ਹੋਗਾ।
ਕਿੱਦਾਂ ਫਿਰ ਇਹਨਾਂ ਤੇ ਕੇਸ ਹੋ ਜਾਊਗਾ, ਕੁੜੀ ਤੇ ਕੇਸ ਹੋ ਜੂ ਫਿਰ ਮੇਰੀ ਪੈਲੀ ਕਿੱਦਾਂ?
ਕੇਸ ਕਿੱਦਾਂ ਜੇ ਅਗਲਾ ਲਾ ਲਗਾ, ਕੇਸ ਨਹੀਂ ਹੋ ਸਕਦਾ।
ਹਾਏ ਨੀ ਤੈਨੂੰ ਨਹੀਂ ਉਹ ਪਤਾ, ਏਦਾਂ ਨਹੀਂ ਹੁੰਦਾ।
ਆਹ ਪਤਾ ਮੈਨੂੰ ਸਾਰਾ, ਮੈਂ ਵੀ ਜਾਣਦੀ ਆ, ਮੈਂ ਕਿਹੜੀ ਵੀ ਨਹੀਂ ਜਾਣਦੀ ਹੈਗੀ।
ਮੈਂ ਤਾਂ ਕਦੋਂ ਦੀ ਘਰੋਂ ਮਾਤਾ ਗਈ ਹੈ, ਪਤਾ ਨਹੀਂ ਕਿੱਥੇ ਜਾ ਕੇ ਬੈਠੀ ਹੋਣੀ ਹੈ। ਉਦਾਂ ਦੀ ਮੈਂ ਘਰ ਇੱਕ ਮਿੰਟ ਨਹੀਂ ਛੱਡਣਾ, ਹੁਣ ਵੀ ਤੇ ਛੱਡਿਆ ਹੀ ਆ, ਹੁਣ ਨਹੀਂ ਮੈਂ ਚੋਰੀ ਕਰ ਲੈਣੀ। ਇੰਨੀ ਗਰਮੀ ਹੈ ਨਾ, ਅੰਤਰ ਟਾਈਮ ਪਾਸ ਨਹੀਂ ਹੁੰਦਾ ਸਾਰਾ ਦਿਨ, ਇਹ ਦਿਨ ਹੀ ਅੰਤਰੇ ਇਸ ਤਰ੍ਹਾਂ ਦੇ ਆ। ਇੱਥੇ ਤਾਂ ਜੀਅ ਨਹੀਂ ਲੱਗਣ ਡਿਆ ਇੱਕ ਮਿੰਟ ਵੀ। ਭਾਵੇਂ ਰੌਲਾ ਹੀ ਪਾਉਂਦੇ, ਪਰ ਇਹ ਤਾਂ ਹੈਗਾ ਨਾ ਘਰ 'ਚ ਹੈਗੇ ਆ। ਅੱਜ ਉਹ ਵੀ ਦੋਵੇਂ ਜੀ ਘਰੋਂ ਨਿਕਲ ਗਏ ਆ ਤੇ ਇਹ ਵੀ ਉਸ ਵੇਲੇ ਫਿਰਨ ਵਾਸਤੇ ਚਲ ਗਈ ਹੈ। ਕਿੱਦਾਂ ਘਰ ਹੋਰ ਤਰ੍ਹਾਂ ਲੱਗਣ ਡਿਆ, ਕਿੰਨਾ ਕੁ ਚਿਰ ਬੰਦਾ ਇੱਦਾਂ ਬੈਠਾ ਰਹੂਗਾ।
ਨੀ ਤੂੰ ਉਹਦੀ ਬੋਲੀ ਬੋਲਣ ਡਈ ਆ, ਨਾ ਪਾਣੀ ਨਾ ਧਾਣੀ, ਆਉਂਦਿਆਂ ਦੀ ਕੁੱਤੇ ਖਾਣੀ ਕਰਨ ਡਈ ਕਿ ਘਰ ਆਇਆਂ ਨੂੰ।
ਓਏ ਹਾਏ ਭੈਣ, ਮੈਂ ਕੁੱਤੇ ਖਾਣੀ ਨਹੀਂ ਕਰਨੀ, ਮੈਂ ਤੈਨੂੰ ਸਮਝਾਉਣ ਡਈ ਆ।
ਆਹ ਸਮਝਾਉਣ ਡਈ ਆ ਤੂੰ।
ਆਹੋ।
ਆ ਕਾਹਦੀ ਗਈ ਆ? ਤੈਨੂੰ ਤੇ ਇਹ ਹੋਇਆ ਵੀ ਆ ਕਿਉਂ ਗਈ ਆ।
ਹਾਏ ਰੱਬਾ ਮੇਰਾ, ਮੈਂ ਤਾਂ ਨਹੀਂ ਚੰਗਾ ਹੋਇਆ ਤੂੰ ਮੇਰੇ ਕੋਲ ਆਈ, ਚੱਲ ਘੜੀ ਬਹਿ ਕੇ ਗੱਲਾਂ ਬਾਤਾਂ ਮਾਰਨੇ ਮੈਂ ਤੇ।
ਹਾਂ, ਗੱਲਾਂ ਬਾਤਾਂ ਮਾਰਨ ਨਹੀਂ, ਮੈਂ ਨਹੀਂ ਬਹਿਣਾ, ਮੈਂ ਘਰੋਂ ਵਾਧੂ ਥੋੜਾ ਵਾ ਬਹਿਣਾ।
ਮੇਰੀ ਗੱਲ ਸੁਣ, ਬਹਿ ਇੱਥੇ ਚਾਹ ਪਾਣੀ ਬਹਿਣਾ, ਬਹਿ ਮੈਂ ਪਾਣੀ ਲਿਆਵਾਂ, ਚਾਹ ਬਣਾਉਣੀ ਆ।
ਨਹੀਂ, ਮੈਂ ਨਹੀਂ ਪੀਣਾ ਪਾਣੀ। ਪਾਣੀ ਪਿਆਲਤਾ ਤੂੰ, ਕੁੱਤੇ ਖਾਣੀ ਤੇ ਕਰਤੀ ਮੇਰੀ, ਹੋਰ ਕਿੰਨੀ ਕੁ ਬਾਕੀ ਰਹਿੰਦੀ ਇਹਦੀ ਸੇਵਾ ਕਰਾਉਣੀ?
ਇਹ ਕੁੱਤੇ ਖਾਣੀ ਕਾਹਦੀ ਹੋਈ? ਮੈਂ ਤਾਂ ਤੇਰਾ ਭਲਾ ਸੋਚਣ ਡਈ ਆ।
ਬਹੁਤ ਭਲਾ ਸੋਚਦੀ, ਇਹਨੋਂ ਭਲਾ ਬਿਹਤਰ ਨਾ ਸੋਚਿਆ ਕਰ।
ਆ ਜਾ, ਆ ਜਾ, ਬਹਿ ਜਾ, ਮੈਂ ਚਾਹ ਬਣਾਉਣੀ ਪਾ। ਤੇ ਜਾ ਫਿਰ ਕਰ ਆਪਣੀਆਂ ਮਰਜ਼ੀਆਂ, ਫਿਰ ਮੁੜ ਕੇ ਬਹਿ ਜੀ ਹੱਥ ਧੋ ਕੇ। ਆਹੋ, ਜੇ ਹੁਣ ਮੈਂ ਸਮਝਾਉਣੀ ਆ ਤਾਂ ਅੱਗੋਂ ਮੇਰੇ ਤੇ ਔਖੀ ਹੁੰਦੀ ਆ। ਆ ਜਿਹੜੀ ਅਗਲੇ ਆਣ ਕੇ ਬੈਠੀ, ਜਦੋਂ ਤੇਰੇ ਕੋਲ ਹਿੱਸਾ ਲੈ ਕੇ ਗਈ ਨਾ, ਫੇਰ ਤੈਨੂੰ ਪਤਾ ਲੱਗੇ। ਮੈਂ ਤਾਂ ਨਹੀਂ ਸਭ ਲੈ ਕੇ ਜਾਵੇ ਤੇ ਫੇਰ ਹੀ ਇਹਨੂੰ ਪਤਾ ਲੱਗੇ। ਮੈਂ ਤੇ ਇਹੋ ਚਾਹੁੰਦੀ ਆ ਵੀ ਵਿੱਚ ਹਿੱਸਾ ਲੈ ਕੇ ਜਾਵੇ, ਫਿਰ ਇਹਨਾਂ ਦੋਵਾਂ ਨੂੰ ਇਹਨੂੰ ਜ਼ਿਆਦਾ ਪਤਾ ਲੱਗੂ, ਇਹਨਾਂ ਦੋਵਾਂ ਮਾਂ ਪੁੱਤਾਂ ਨੂੰ।
ਵੇਖ ਕਿੱਦਾਂ ਲੰਮੇ ਪੈ ਕੇ ਗਲੂਕੋਜ਼ ਲਵਾਉਣ ਡਈ ਆ, ਖਰਚਾ ਕਰਾਉਣ ਡਈ ਸਾਡਾ, ਪੈਸੇ ਲਵਾਉਣ ਡਈ ਮੇਰੇ। ਪੈਸੇ ਕਿੱਡੇ ਇਹਦੀ ਮਾਂ ਨੇ ਦੇ ਕੇ ਜਾਣੇ ਆ ਨਾ। ਹਾਂ, ਐਵੇਂ ਜਾਣ ਕੇ ਬਹਾਨੇ ਮਾਰਦੀ ਬਿਮਾਰ ਹੋਣ ਦੇ। ਇੱਕ ਮੰਮੀ ਫਸਾ ਦੇਣ ਲੱਗੀ ਸੀ ਮੈਨੂੰ। ਡਾਕਟਰ ਕਹਿੰਦੇ ਇਹ ਕੰਮ ਕਾਨੂੰਨੀ ਜੁਰਮ ਆ, ਕਾਨੂੰਨੀ ਅਪਰਾਧ ਆ, ਇਹਦੇ 'ਚ 5 ਸਾਲ ਦੀ ਕੈਦ ਤੇ 50,000 ਰੁਪਈਆ ਜੁਰਮਾਨਾ ਹੁੰਦਾ ਵਾ। ਮੰਮੀ ਤਾਂ ਹੀ ਤੇ ਆਪ ਨਹੀਂ ਆਈ, ਡਰਦੀ ਵੀ ਜੇ ਕੋਈ ਇੱਦਾਂ ਦੀ ਗੱਲ ਹੋਈ ਤੇ ਡਾਕਟਰਾਂ ਨੇ ਤੇ ਦਬਕੇ ਮਾਰਨੇ ਆ। ਭੇਜਤਾ ਮੈਨੂੰ।
ਮੰਮੀ, ਕਿੱਥੋਂ ਆਏ ਤੁਸੀਂ?
ਕਿੱਥੋਂ ਆਈ? ਮੈਂ ਇਹ ਸਮਝਦੀ ਆ ਵੀ ਤੇਰੇ ਚ ਰੰਗ ਕਿੰਨੇ ਆ। ਤੂੰ ਤੇ ਗਿਰਗਟ ਵਾਂਗੂ ਝੱਟ ਰੰਗ ਬਦਲਦੀ ਆ। ਕਦੀ ਮੰਮੀ, ਪਹਿਲਾਂ ਇਹ ਦੱਸ ਤੂੰ ਮੰਮੀ ਮੈਨੂੰ ਕਿਹੜੇ ਸਾਕੋ ਕਹਿੰਦੀ ਆ?
ਤੇ ਜਦੋਂ ਹੁਣ ਤੁਸੀਂ ਮੇਰੇ ਮੰਮੀ ਲੱਗਣਾ ਹੀ ਆ, ਜਦੋਂ ਉਹ ਮੇਰੇ ਡੈਡੀ ਲੱਗਦਾ ਸੀ, ਤਾਂ ਹੁਣ ਤੁਸੀਂ ਵੀ ਤੇ ਜਿੱਦਾਂ ਦੀ ਮੇਰੀ ਉਹ ਮਾਂ ਸੀ, ਉਦਾਂ ਦੇ ਤੁਸੀਂ। 24 ਘੰਟੇ ਤੁਸੀਂ ਮੈਨੂੰ ਖਾਣ ਕੋ ਪੈਂਦੇ ਹੋ।
ਮੇਰਾ ਸੁਭਾਅ ਇਦਾਂ ਦਾ ਵਾ, ਮੈਂ ਇਦਾਂ ਹੀ ਬੋਲਣਾ, ਠੀਕ ਆ?
ਪਰ ਇਦਾਂ ਬੰਦਾ ਕਿੰਨਾ ਬੁਰਾ ਲੱਗਦਾ ਵਾ। ਤੁਸੀਂ ਮਨਜੀਤ ਨਾਲ ਇੰਨੇ ਪਿਆਰ ਨਾਲ ਰਹਿੰਦੇ ਹੋ, ਸਾਬੀ ਵੀਰ ਨਾਲ ਏਡੇ ਪਿਆਰ ਨਾਲ ਰਹਿੰਦੇ ਹੋ, ਤੇ ਮੈਂ ਤੁਹਾਤੋਂ ਕੀ ਮੰਗਣ ਡਈ?
ਉਹ ਮੇਰੇ ਬੱਚੇ ਆ ਤੇ ਮੈਂ ਉਹਨਾਂ ਨਾਲ ਪਿਆਰ ਨਾਲ ਰਹਿਣਾ।
ਤੇ ਕੀ ਗੱਲ, ਤੁਸੀਂ ਮੈਨੂੰ ਨਹੀਂ ਆਪਣਾ ਬੱਚਾ ਸਮਝ ਸਕਦੇ?
ਮੈਨੂੰ ਪਤਾ ਹੀ ਨਹੀਂ ਮੇਰਾ ਬੱਚਾ ਤੂੰ, ਤੇ ਮੈਂ ਐਵੇਂ ਪਿਆਰ ਕਰਾਂ? ਨਾਲੇ ਮੇਰੀ ਗੱਲ ਸੁਣ, ਜਿੱਥੇ ਮਰਜ਼ੀ ਜਾਵਾਂ ਆਵਾਂ, ਤੂੰ ਦਖਲਅੰਦਾਜ਼ੀ ਨਾ ਦਿਆ ਕਰ ਵਿੱਚ।
ਨਹੀਂ, ਉਦਾਂ ਤੁਹਾਨੂੰ ਮੈਂ ਕਿਹਾ ਕਿ ਮੰਮੀ ਨਾਲ ਚੱਲ ਜਾਓ, ਤੇ ਤੁਸੀਂ ਨਾਲ ਨਹੀਂ ਉਹਦੇ ਗਏ ਕਿ ਘਰ ਮੈਂ ਰਹਿਣਾ ਵਾ। ਤੇ ਹੁਣ ਜਦੋਂ ਦੀ ਭਾਬੀ ਗਈ ਤਾਂ ਉਹਦੇ ਘਰੋਂ ਨਿਕਲੇ ਹੀ ਹੋ। ਹੁਣ ਘਰ ਕੌਣ ਸੀ?
ਕਿਉਂ, ਸਾਰਾ ਕੁਝ ਤੈਨੂੰ ਪੁੱਛ ਕੇ ਕਰਿਆ ਕਰਾਂ, ਕਿੱਥੇ ਆਉਣਾ ਕਿੱਥੇ ਜਾਣਾ? ਤੂੰ ਇੰਨੀ ਗਰਿਆਨੀ ਨਾ ਰੱਖਿਆ ਕਰ।
ਤਾਂ ਸੁੱਖ ਭਾਬੀ ਹੁਣਾਂ ਸਾਹਮਣੇ ਤੁਸੀਂ ਇੰਨੇ ਸੱਚੇ ਬਣ ਡੇ, ਸਾਬੀ ਹੁਣਾਂ ਸਾਹਮਣੇ ਕਿ ਮੈਂ ਘਰੇ ਰਹਿਣਾ ਵਾ, ਮੈਂ ਨਹੀਂ ਕਿਤੇ ਵੀ ਪੁੱਤ ਜਾਣਾ, ਮੈਂ ਇੱਥੇ ਹੀ ਠੀਕ ਵਾਂ। ਤੇ ਹੁਣ ਤੁਸੀਂ ਉਸੇ ਵੇਲੇ ਨਿਕਲ ਗਏ ਸੀ। ਹੁਣ ਨਹੀਂ ਮੈਂ ਕਿਸੇ ਬੰਨੇ ਕੋਈ ਚੋਰੀ ਕਰ ਲੈਣੀ? ਹੁਣ ਵੀ ਤਾਂ ਮੈਂ ਇਕੱਲੀ ਹੀ ਇੱਥੇ।
ਮੈਂ ਸੋਚਿਆ ਸੀ ਸਾਰਾ ਕੁਝ ਵੀ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ। ਤੂੰ ਨਾ ਮੈਨੂੰ ਅਕਲ ਸਿਖਾ, ਮੈਨੂੰ ਹੈਗੀ ਆ। ਚੁੱਪ ਕਰਕੇ ਬੈਠੀ ਰਿਹਾ ਕਰ।
ਚਾਚੀ ਵੱਲ ਤੇ ਨਹੀਂ ਗਏ ਫਿਰ ਕਿਤੇ?
ਨਹੀਂ, ਚਾਚੀ ਵੱਲ ਮੈਂ ਕੀ ਕਰਨਾ?
ਮੈਂ ਕਿਹਾ ਨਿੱਕੀ ਨਿੱਕੀ ਗੱਲ ਤੇ ਤੁਸੀਂ ਉਹਨਾਂ ਨੂੰ ਦੱਸਦੇ ਆਪਾਂ ਕਿੱਥੇ ਬੈਠੇ, ਕਿੱਥੇ ਖਲੋਨੇ, ਕੀ ਖਾਧਾ ਕੀ ਨਹੀਂ ਖਾਧਾ, ਤੇ ਉਹ ਮੈਂ ਦੱਸਣ ਚੱਲ ਗਏ ਹੋਣੇ ਆ ਕਿ ਸੁੱਖ ਭਾਬੀ ਗਈ ਦਵਾਈ ਲੈਣ ਵਾਸਤੇ।
ਨਹੀਂ, ਮੈਂ ਚਾਚੀ ਘਰ ਨਹੀਂ ਜਾਂਦੀ ਹੁੰਦੀ, ਮੈਂ ਚਾਚੀ ਘਰੇ ਹੀ ਆ ਜਾਂਦੀ ਹੁੰਦੀ ਹੈ।
ਆਹੋ, ਉਹ ਤਾਂ ਮੈਨੂੰ ਪਤਾ ਹੀ ਹੈ ਘਰੇ ਆ ਜਾਂਦੀ ਹੈ, ਤੇ ਅੱਜ ਮੈਨੂੰ ਦਿਖੀ ਨਾ ਸਵੇਰ ਦੀ, ਮੈਂ ਕਿਹਾ ਚੱਲ ਤੁਸੀਂ ਹਾਜ਼ਰੀ ਭਰ ਆਏ ਹੋਣੇ।
ਹਾਜ਼ਰੀ ਭਰਨ ਨੂੰ ਮੈਂ ਕਿਹੜਾ ਕਾਲਜ 'ਚ ਗਈ ਸੀ?
ਕਾਲਜ ਜਾਣ ਦੀ ਕੀ ਲੋੜ ਆ, ਜਦੋਂ ਉੱਥੇ ਤੁਹਾਡੀਆਂ ਸਾਰੀਆਂ ਸਲਾਹਾਂ ਹੋ ਜਾਂਦੀਆਂ ਵਾ, ਤਾਂ ਇੱਥੇ ਹੀ ਚਾਚੀ ਨੂੰ ਲੈ ਆਉਣਾ ਸੀ। ਅੱਜ ਬੜੀ ਸ਼ਾਂਤੀ ਜੋ ਨਾਲੇ ਘੜੀ ਰੌਣਕ ਮੇਲਾ ਲੱਗ ਜਾਂਦਾ ਬਹਿੰਦੇ ਇੱਥੇ।
ਅੱਛਾ, ਚਾਚੀ ਨੂੰ ਸੱਦਣ ਨਹੀਂ ਮੈਂ ਜਾਂਦੀ ਹੁੰਦੀ, ਚਾਚੀ ਆਪੇ ਆਉਂਦੀ ਹੁੰਦੀ ਆ। ਤੇ ਨਾ ਮੈਂ ਕਦੀ ਉਹਦੇ ਘਰ ਗਈ ਆ, ਕੋਈ ਬੜਾ ਜ਼ਰੂਰੀ ਕੰਮ ਹੋਵੇ ਤੇ ਫਿਰ ਜਾਂਦੀ ਹੁੰਦੀ ਆ। ਤੇ ਬਾਰ-ਬਾਰ ਇੱਕੋ ਗੱਲ ਨਾ ਕਰੀ ਜਾਇਆ ਕਰ, ਚਾਚੀ ਘਰ ਗਈ, ਚਾਚੀ ਨੂੰ ਇੱਥੇ ਸੱਦ ਲੈਣਾ। ਕਿਉਂ? ਮੇਰਾ ਘਰ, ਮੈਂ ਜਿਹਨੂੰ ਮਰਜ਼ੀ ਸੱਦਾਂ, ਜਿਹਨੂੰ ਨਾ ਸੱਦਾਂ।
ਮੈਂ ਸਲਾਹ ਤੁਸੀਂ ਲੈਂਦੇ ਹੋ ਨਾ ਸਾਰਿਆਂ ਦੀ, ਜੇ ਇਹੀ ਤੁਸੀਂ ਆਪਣੇ ਘਰ ਨੌਂ ਪੁੱਤਾਂ ਦੀ ਸਲਾਹ ਲਓ ਤਾਂ ਸਾਰਾ ਕੁਝ ਵਧੀਆ ਹੋ ਜਾਂਦਾ ਵਾ, ਪਰ ਤੁਸੀਂ ਤੇ ਆਲੇ ਦੁਆਲੇ ਨੂੰ ਦੱਸਣਾ ਜ਼ਰੂਰੀ ਸਮਝਦੇ ਹੋ।
ਨੌਂ ਪੁੱਤਾਂ ਦੀ ਵੀ ਜਿੱਥੇ ਲੋੜ ਹੁੰਦੀ ਨਾ ਸਲਾਹ ਲੈਣ ਦੀ, ਉੱਥੇ ਲੈਣੀ ਆ। ਤੂੰ ਨਹੀਂ ਮੈਨੂੰ ਅਕਲ ਸਿਖਾਉਣੀ ਵੀ ਤੂੰ ਸਿਖਾ ਮੈਨੂੰ ਅਕਲ।
ਨਹੀਂ, ਤੇ ਨਾਲੇ ਮੇਰੀ ਗੱਲ ਸੁਣੋ, ਸੁੱਖ ਭਾਬੀ ਨਾਲ ਤੁਸੀਂ ਇੰਨੇ ਪਿਆਰ ਨਾਲ ਰਹਿੰਦੇ, ਜਿੱਦਾਂ ਤੁਹਾਨੂੰ ਉਹਦਾ ਬੜਾ ਧਿਆਨ ਹੁੰਦਾ, ਕੀ ਗੱਲ, ਮੈਂ ਨਹੀਂ ਵਿਚਲੀਆਂ ਗੱਲਾਂ ਜਾਣਦੀ ਤੁਹਾਡੀਆਂ?
ਕੀ ਗੱਲਾਂ ਜਾਣਦੀ?
ਸਭ ਮੈਨੂੰ ਪਤਾ ਵਾ, ਸਾਰੀਆਂ ਮੈਨੂੰ ਪਤਾ ਵਾ। ਅੱਜ ਤੇ ਸੁੱਖ ਭਾਬੀ ਠੀਕ ਨਹੀਂ ਨਾ, ਮੈਂ ਤਾਂ ਸਾਬੀ ਵੀਰ ਨਾਲ ਜਾਣ ਦਿੱਤੀ ਆ। ਜੇ ਤੁਸੀਂ ਉਦਾਂ ਆਂਦੇ ਨਾ ਤਾਂ ਉਦਾਂ ਮੈਂ ਕਦੇ ਵੀ ਨਹੀਂ ਜਾਣ ਦੇਣੀ।
ਅੱਛਾ।
ਪਰ ਤੁਸੀਂ ਆਪਣੇ ਮਨ 'ਚ ਕੋਈ ਗੱਲ ਨਾ ਸੋਚਿਓ। ਜੇ ਅੱਜ ਦਵਾਈ ਦਾਰੂ ਸਿਰਫ ਲੈਣ ਗਈ ਆ, ਇਹ ਤੋਂ ਵੱਧ ਜੇ ਕੋਈ ਗੱਲ ਹੋ ਗਈ ਨਾ ਤਾਂ ਤੁਸੀਂ ਇਹ ਸੋਚ ਲਓ ਕਿ ਬਣਨਾ ਵੇਖਿਓ ਕੀ ਜੇ।
ਤੇ ਫਿਰ ਮੈਂ ਇਹ ਕਿ ਤੈਨੂੰ ਬਾਰ-ਬਾਰ ਕਹਿੰਦੀ ਆ ਵੀ ਜੇ ਮੇਰੀ ਨਹੁੰ ਨੂੰ ਅਭੀ ਨਵੀ ਹੋਈ ਨਾ ਕੋਈ ਗੱਲ ਦੀ, ਤੇ ਫਿਰ ਤੂੰ ਵੀ ਦੱਸੀ ਵੀ ਕੀ ਬਣਨਾ ਕੀ ਤੇਰਾ, ਤੂੰ ਵੀ ਆਪਣਾ ਆਪ ਸੋਚੀ ਫਿਰ।
ਮੇਰੀ ਨਾ ਤੁਸੀਂ ਪਰਵਾਹ ਕਰੋ, ਮੇਰੀ ਟੈਨਸ਼ਨ ਨਾ ਤੁਸੀਂ ਲਓ। ਅਭੀ ਨਬੀ ਤੇ ਮੈਂ ਤੁਹਾਨੂੰ ਹੁਣੇ ਦੱਸਦਾ ਕਿ ਅਭੀ ਨਬੀ ਕੀ ਹੋਣੀ ਆ। ਮੈਂ ਸਿਰਫ ਭਾਬੀ ਕਰਕੇ ਚੁੱਪ ਵਾਂ ਕਿ ਉਹ ਇਹ ਹਾਲ ਤੇ ਆ ਤੇ ਮਨਾ ਰਹਿਣ ਦੇ, ਟੈਨਸ਼ਨ ਨਾ ਦੇ, ਘਰ ਚ ਕਲਾ ਨਾ ਪਾ। ਨਹੀਂ ਤਾਂ ਮੈਂ ਮਾਂ ਪੁੱਤਾਂ ਤੁਹਾਡਾ ਜਲੂਸ ਇੱਕ ਵਾਰੀ ਕੱਢਿਆ ਨਾ, ਤੁਹਾਨੂੰ ਪਤਾ ਲੱਗ ਜਾਣਾ ਹੈ। ਭਾਬੀ ਹੁਣੇ ਮੈਂ ਹਲੇ ਤੱਕ ਆਏ ਨਹੀਂ ਆ। ਮੇਰੇ ਕੋਲ ਤਾਂ ਉਹਦਾ ਫੋਨ ਨੰਬਰ ਵੀ ਹੈ ਨਹੀਂ ਕਿ ਬੰਦਾ ਫੋਨ ਕਰਕੇ ਹਾਲ ਹੀ ਪੁੱਛ ਲੇ। ਵੇਖਾਂ ਭਲਾ ਮਾਤਾ ਦੇ ਫੋਨ 'ਚੋਂ ਨੰਬਰ ਨਾ ਕੱਢਾਂ, ਗੱਲ ਤੇ ਕਰਾਂ, ਬੜਾ ਟਾਈਮ ਲਾਤਾ ਵਾ ਉਹਨਾਂ ਨੇ। ਵੜ ਗਈ ਅੰਦਰ, ਫੋਨ ਪਤਾ ਨਹੀਂ ਨਾ ਕਿੱਥੇ ਰੱਖਿਆ ਹੁਣ ਆਪਣਾ। ਆਹੋ ਪਿਆ ਈ ਉਹ ਫੋਨ, ਵੇਖਾਂ ਭਲਾ। ਲੈ, ਲੋਕ ਵੀ ਖੁੱਲ੍ਹਾ ਹੀ ਆ। ਕਿਸੇ ਵੇਲੇ ਮੇਰੀ ਕਿਸਮਤ ਵੀ ਸਾਥ ਦੇ ਜਾਂਦੀ ਹੈ। ਆਪਣੇ ਫੋਨ 'ਚ ਨੰਬਰ ਕਰਦੀ ਆ।
ਪਤਾ ਨਹੀਂ ਕਿੱਥੋਂ ਆ ਗਈ ਕਲੈਣੀ ਜੀ, ਆਉਂਦਿਆਂ ਹੀ ਕਲੇਸ਼ ਪਾ ਲੈਂਦੀ। ਅੱਗੇ ਮੈਨੂੰ ਨਾ ਟੈਨਸ਼ਨ ਰਹਿੰਦੀ 24 ਘੰਟੇ ਹੀ। ਇੱਕ ਆ ਮੁੰਡਾ ਹੀ ਉਹ ਇੰਨਾ ਡਰਨ ਡਿਆ ਸੀ, ਮੈਂ ਮੰਮੀ ਕਿੱਦਾਂ ਗੱਲ ਕਰਨੀ ਕਿੱਦਾਂ ਨਹੀਂ। ਆ ਨਾ ਆਈ ਹੁੰਦੀ ਤੇ ਮੈਂ ਨਾਲ ਚੱਲ ਜਾਂਦੀ। ਕਿੱਦਾਂ ਸੂਹਾਂ ਲੈਂਦੀ ਆ, ਕਿੱਥੋਂ ਆਈ ਵਾਂ, ਮੰਮੀ ਕਹਿਣ ਡਈ ਆ। ਮੰਮੀ ਤੈਨੂੰ ਮੈਂ ਕਿਹੜੇ ਸਾਕੋ ਆਪਣੀ ਧੀ ਬਣਾ ਲਾਂ? ਮੇਰੀ ਧੀ ਤੇ ਮਨਜੀਤ ਹੀ ਆ ਤੇ ਮੇਰਾ ਪੁੱਤ ਵਾ ਸਾਬੀ। ਕਿੱਦਾਂ ਹਰ ਗੱਲ ਪੁੱਛਦੀ ਆ, ਨਨਵੇਂ ਇਦਾਂ ਲੈਂਦੀ ਜਿੱਦਾਂ ਘਰ ਦਾ ਮੈਂਬਰ ਹੀ ਹੁੰਦੀ ਆ। ਆਪ ਤੇ ਬਣ ਕੇ ਬੈਠੀ ਆ, ਪਰ ਜਿੰਨਾ ਚਿਰ ਮੈਂ ਨਹੀਂ ਬਣਾਉਂਦੀ ਉਦਾਂ ਨਹੀਂ ਕਿੰਨਾ ਚਿਰ ਬਣ ਜਾਏਗੀ ਇਦਾਂ। ਇਦਾਂ ਕਰਦੀ ਆ, ਸਾਬੀ ਨੂੰ ਫੋਨ ਲਾਉਣੀ ਆ, ਉਹਨੂੰ ਪੁੱਛਦੀ ਆ ਸਾਬੀ ਕੀ ਦੱਸਿਆ ਡਾਕਟਰਾਂ ਨੇ। ਜਿੰਨਾ ਚਿਰ ਸਾਬੀ ਨਹੀਂ ਦੱਸਦਾ ਉਨਾ ਚਿਰ ਤੇ ਮੈਨੂੰ ਟੈਨਸ਼ਨ ਹੀ ਆ ਨਾ।
ਤੇ ਖੁੱਲ ਗਿਆ ਈ ਓ, ਤੇ ਹੁਣ ਨੰਬਰ ਪਤਾ ਨਹੀਂ ਕਿੱਥੇ ਈ ਓ। ਪਤਾ ਨਹੀਂ ਕੀ ਨਾਂ ਤੇ ਭਰਿਆ ਹੋਣਾ ਵਾ, ਨਾਂ ਵੀ ਕਿਹੜੇ ਸਿੱਧੇ ਭਰਨੇ ਆਉਂਦੇ ਨੇ, ਬੋਲਣ ਜੋਗੀ ਆ ਬਸ। ਲੈ ਆ ਪਤਾ ਨਹੀਂ ਕੀ ਟੇਢੇ ਮੇਢੇ ਜਿਹਾ ਭਰਿਆ ਈ ਓ। ਨੰਬਰ ਲੱਭ ਜਾਂਦਾ ਨਾ ਤੇ ਫੋਨ ਛੇਤੀ ਛੇਤੀ ਲਾ ਲੈਂਦੀ, ਉਦੋਂ ਨਾ ਭਾਵੇਂ ਉਦਾਂ ਹੀ ਆ ਜੇ। ਨੰਬਰ ਹੀ ਬੜੇ ਆ ਫੋਨ ਦੇ ਵਿੱਚ ਤੇ, ਜਿੱਦਾਂ ਸਿੱਧਾ ਹੀ ਪਤਾ ਨਹੀਂ ਕੀ ਐਮਐਲਏ ਨਾਲ ਇਹਨੇ ਗੱਲ ਕਰਨੀ ਆ।